ਜੀ, ਮੈਂ ਸੋਨੂ ਸੱਭਰਵਾਲ, ਹੁਸੈਨਪੁਰਾ ਚੌਂਕ ਵਸਨੀਕ, ਵਾਈਸ ਪ੍ਰਧਾਨ। ਮੈਂ ਇਹੋ ਕਹਿਣਾ ਚਾਹੁੰਦਾ ਜੀ, ਇਹ ਜਿਹੜਾ ਰਾਜੀਵ ਖੋਖਰ ਆ, ਇਹ ਅੱਜ ਤੋਂ ਇਹਦਾ 2, 4, 5 ਸਾਲ ਪਿੱਛੇ ਜਾ ਕੇ ਇਹਦਾ ਬੈਕਗਰਾਉਂਡ ਦੇਖਿਆ ਜਾਵੇ, ਇਹ ਕੀ ਹੈਗਾ ਸੀ ਤੇ ਅੱਜ ਕੀ ਆ, ਇੰਨੀ ਪ੍ਰਾਪਰਟੀ ਦਾ ਮਾਲਕ ਕਿੱਦਾਂ ਬਣ ਗਿਆ ਵਾ, ਇਹ ਕਿ ਕਿਹੜੇ ਅਫਸਰਾਂ ਨਾਲ ਮਿਲੀ ਭਗਤ ਬਣ ਕੇ ਜਿਹੜੀਆਂ ਇੰਨੇ ਕਰੋੜਾਂ ਦੀਆਂ ਪ੍ਰਾਪਰਟੀਆਂ ਬਣਾ ਲਈਆਂ ਵਾ।
ਦੁਕਾਨਾਂ ਸਾਡੀਆਂ, ਸਭ ਕੁਝ ਸਾਡਾ, ਤੇ ਇਹਨੇ ਸਾਡੇ ਧੱਕਾ ਕੀਤਾ, ਸਾਡੇ ਤੇ 400 ਮਤਲਬ 20 ਦਾ ਪਰਚਾ ਕਰਵਾਤਾ ਇਹਨੇ, ਨਜਾਇਜ਼ ਸਾਡੇ ਤੇ ਪਰਚੇ ਲਵਾਏ।
420।
ਕਾਫੀ ਲੰਬੇ ਸਮੇਂ ਤੋਂ ਕਬਜ਼ਾ ਕੀਤਾ ਹੋਇਆ ਹੈ ਤੇ ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੂੰ ਇਨਸਾਫ ਨਾ ਮਿਲਣ ਤੇ ਉਹ ਅੱਜ ਮੀਡੀਆ ਦੇ ਸਾਹਮਣੇ ਆਏ ਨੇ। ਤਾਂ ਲਗਾਤਾਰ ਨਾਲ ਗੱਲਬਾਤ ਕਰਦੇ ਆ ਤੇ ਕੀ ਕਹਿਣਾ ਚਾਹੁੰਦੇ ਹੋ ਜੀ, ਤੁਸੀਂ ਵੀ ਅੱਜ ਇੱਥੇ ਮੀਡੀਆ ਦੇ ਸਾਹਮਣੇ ਆਏ ਹੋ?
ਸਾਨੂੰ ਇਨਸਾਫ ਮਿਲਣਾ ਚਾਹੀਦਾ।
ਕਿੰਨੇ ਸਮੇਂ ਤੋਂ ਤੁਹਾਡੇ
ਮੈਂ ਕਹਿਣਾ ਚਾਹੁੰਦਾ ਹਾਂ ਕਿ ਚੌਂਕ ਹੁਸੈਨਪੁਰਾ ਕੋਠੀ ਸ਼ਾਮ ਜੀ ਮੱਲ ਦੇ ਜਿੰਨੇ ਵੀ ਵਸਨੀਕ ਨੇ, ਉਹ ਬਹੁਤ ਰਾਜੀਵ ਖੋਖਰ ਕੋਲੋਂ ਦੁਖੀ ਆ। ਉਹ ਐਂਡ ਮੇਰੇ ਕੋਲ ਆਏ, ਮੈਨੂੰ ਕਹਿੰਦੇ ਜੀ ਸਾਡੀਆਂ ਦੁਕਾਨਾਂ ਤੇ ਐਂਡ ਗਲੀ ਦੇ ਅੰਦਰ ਜਿਹੜੀ ਆ ਆਪਣੀ ਸਾਡੀ ਫਾਲਤੂ ਜਗ੍ਹਾ, ਉਹ 'ਤੇ ਵੀ ਉਹਨੇ ਆਪਣੀ ਪ੍ਰਾਪਰਟੀ ਤਿਆਰ ਕਰ ਲਈ ਆ। ਉਹ ਪ੍ਰਾਪਰਟੀ ਬਾਰੇ ਮਤਲਬ ਕਿ ਜਾਂਚ ਕੀਤੀ ਜਾਏ, ਉਹ ਕਿਸ ਤਰ੍ਹਾਂ ਤਿਆਰ ਹੋ ਗਈ ਆ। ਗਲੀ ਦੇ ਅੰਦਰ ਵੀ ਕੋਈ ਲੈਂਟਰ ਪੈਂਦੇ ਨੇ, ਜੇ ਗਲੀ 'ਚ ਵੀ ਲੈਂਟਰ ਪੈਂਦੇ, ਮੰਦਰ ਦੀ ਕੰਧਾਂ 'ਚ ਲੈਂਟਰ ਵਾੜਤੇ ਜੇ। ਹੋਰ ਦੱਸੋ, ਇਹ ਸਾਰਾ ਜਿੰਨੇ ਇਹਨੇ ਪ੍ਰਾਪਰਟੀ ਦੇ ਕਾਗਜ਼ ਜੋ ਬਣਾਏ ਆ, ਇਹ ਸਾਰੇ ਤਹਿਸੀਲਦਾਰ ਇਹਦੇ ਨਾਲ ਰਲੇ ਦੇ ਆ।
ਸਾਰੀ ਜਾਲੀ ਜਾਲੀ ਰਜਿਸਟਰੀਆਂ ਬਣਾਈਆਂ।
ਸਭ ਜਾਲੀ ਰਜਿਸਟਰੀਆਂ ਜੇ, ਜਿਨ੍ਹਾਂ ਦੇ ਲੋਕਾਂ ਦੇ ਨਾਂ ਤੇ ਪੁਰਾਣੀਆਂ ਇੰਨੀਆਂ ਰਜਿਸਟਰੀਆਂ ਵਾ, ਉਹਨਾਂ ਦੀ ਸੁਣਵਾਈ ਨਹੀਂ ਕੋਈ ਹੋ ਰਹੀ। ਦੇਖੋ, ਆਹ ਵਿਚਾਰੇ ਬੈਠੇ ਜੇ ਮਾਤੜ, ਇਹਨਾਂ ਦੇ ਕੋਲ ਸਾਰੀ ਤੁਸੀਂ ਪੁੱਛੋ ਕੀ ਗੱਲ ਹੈ।
ਮੇਰਾ ਨਾਮ ਅਮੀਤਾ।
ਹਾਂਜੀ, ਦੱਸੋ ਕੀ ਕਹਿਣਾ ਜੀ?
ਸਰ, ਅਸੀਂ ਸਰਕਾਰਾਂ ਦੇ ਗਏ ਹਾਂ ਰੁੜਕੀ ਪੀਰਾਂ ਦੇ, ਤੇ ਮੈਂ ਨਾ ਅਸੀਂ ਇੱਥੇ ਹੀ ਆਏ ਅਜੇ, ਆਣ ਕੇ ਬੈਠੇ ਆ ਤੇ ਪੁਲਿਸ ਗਾਰਦਾਂ ਦੀ ਗਾਰਦ ਸਾਡੇ ਘਰ ਆ ਗਈ ਆ ਪੁਲਿਸ। ਤੇ ਮੈਂ ਪੁਲਿਸ ਵਾਲਿਆਂ ਨੂੰ ਪੁੱਛਣ ਡਈ ਕਿ ਕੀ ਹੋਇਆ ਵਾ, ਕਿਉਂ ਸਾਡੇ ਘਰ ਆਏ? ਕਹਿੰਦੇ ਤੁਹਾਡੇ ਤੇ ਪਰਚੇ ਹੋਏ। ਮੈਂ ਕਿਹਾ ਅਸੀਂ ਕਿਸੇ ਨਾਲ ਕੋਈ ਚੰਗੀ ਨਹੀਂ, ਕੋਈ ਮਾੜੀ ਨਹੀਂ ਕੀਤੀ, ਸਾਡੇ ਤੇ ਪਰਚੇ ਕਾਹਦੇ ਹੋ ਗਏ ਆ? ਇਹ ਕਹਿੰਦੇ ਕਿ ਤੁਸੀਂ ਨਜਾਇਜ਼ ਕਬਜ਼ੇ ਕੀਤੇ ਦੇ ਆ ਤੇ ਦੁਕਾਨਾਂ ਸਾਡੀਆਂ, ਸਭ ਕੁਝ ਸਾਡਾ, ਤੇ ਇਹਨੇ ਸਾਡੇ ਧੱਕਾ ਕੀਤਾ, ਸਾਡੇ ਤੇ 400 ਮਤਲਬ 20 ਦਾ ਪਰਚਾ ਕਰਵਾਤਾ ਇਹਨੇ, ਨਜਾਇਜ਼ ਸਾਡੇ ਤੇ ਪਰਚੇ ਲਵਾਏ ਹੈਗੇ।
420। ਜਦੋਂ ਕਿ ਅੱਜ ਤੋਂ 2000 ਰਾਮਬਾਗ।
ਕਿਹੜੇ ਥਾਣੇ 'ਚ ਪਰਚਾ ਕਰਾਇਆ?
ਰਾਮਬਾਗ B division.
ਅੱਛਾ।
ਹਾਂਜੀ।
ਤੇ ਹੁਣ ਤੁਸੀਂ ਕੀ ਚਾਹੁੰਦੇ ਜੇ?
ਹੁਣ ਅਸੀਂ ਕਹਿੰਦੇ ਕਿ ਸਾਨੂੰ ਇਨਸਾਫ ਮਿਲੇ, ਕਿ ਸਾਡੀਆਂ ਦੁਕਾਨਾਂ ਸਾਨੂੰ ਵਾਪਸ ਮਿਲ ਜਾਣ। ਸਾਡੇ ਕੋਲ ਸਾਰਾ ਮੇਰੇ ਨਾਂ ਰਜਿਸਟਰੀ, ਇਹਨਾਂ ਦੇ ਨਾਂ ਪਾਵਰ ਅਟਾਰਨੀ ਹੈਗੀ ਆ। ਅਸੀਂ ਮਤਲਬ ਅਸੀਂ ਸਟੇ ਵੀ ਦਿੱਤੀ, ਸਟੇ ਦੇ ਵਿੱਚ ਸਾਡਾ ਸਾਰਾ ਸਮਾਨ ਇਹਨੇ ਮਤਲਬ ਉਲਟ ਪੁਲਟ ਕਰ ਦਿੱਤਾ ਸਾਰਾ ਹੀ।
2005 ਦੇ ਵਿੱਚ ਹੀ ਜਗ੍ਹਾ
ਮਤਲਬ ਏਸੀਆਂ ਤੱਕ ਸਾਡੀ ਦੁਕਾਨ ਦੇ ਵਿੱਚ ਲੱਗਾ, ਡਬਲ ਸਟੋਰੀ ਬਣੀ ਸੀ ਸਾਡੀ ਦੁਕਾਨ, ਤੇ ਇਹਨੇ ਆਪਣੇ ਹੱਕ ਦੇ ਵਿੱਚ ਸਾਰੀ ਕਰ ਲਈ ਆ। ਪਿੱਛੋਂ ਸਾਡੇ ਇਹਨੇ ਮਤਲਬ ਗੈਰ ਹਾਜ਼ਰੀ 'ਚ ਇਹਨੇ ਸਾਡੀਆਂ ਦੁਕਾਨਾਂ ਦਾ ਕਬਜ਼ਾ ਕਰ ਲਿਆ।
ਪੁਲਿਸ ਨੂੰ ਤੁਸੀਂ ਇਨਫੋਰਮੇਸ਼ਨ ਕਦੋਂ ਦਿੱਤੀ ਆ?
ਦਿੱਤੀ, ਇਹਨਾਂ ਤੁਹਾਨੂੰ ਇਹ ਨੂੰਹ ਸਾਡੀ ਘਰ ਹੈਗੀ, ਨੂੰਹ ਦੇ ਕੇ ਆਈ ਫਿਰ ਦਰਖਾਸਤ। ਅਸੀਂ ਤੇ ਘਰੋਂ ਭਗੌੜੇ ਹੋਏ ਸਾਂ, ਸਾਨੂੰ ਤੇ ਇਹਨਾਂ ਘਰੋਂ ਭਜਾਇਆ ਸੀ। ਅਸੀਂ 3 ਮਹੀਨੇ ਆਪਣੇ ਘਰ ਆਏ, 4 ਮਹੀਨੇ ਨਜਾਇਜ਼ ਸਾਡੇ ਨਾਲ ਇਹਨੇ ਧੱਕਾ ਕੀਤਾ ਵਾ ਸਾਡੇ ਨਾਲ। ਸਾਡਾ ਕੋਈ ਇਹਦੇ ਨਾਲ ਲੈਣ ਨਹੀਂ, ਕੋਈ ਝਗੜਾ ਨਹੀਂ, ਕੋਈ ਗੱਲ ਨਹੀਂ, ਬਾਤ ਨਹੀਂ। ਸਾਨੂੰ ਪਤਾ ਉਦੋਂ ਲੱਗਾ ਕਿ ਜਦੋਂ ਸਾਡੇ ਘਰ ਪੁਲਿਸ ਆ ਗਈ ਆ।
ਪੁਲਿਸ ਨੂੰ ਤੁਸੀਂ ਕੰਪਲੇਂਟ ਨਹੀਂ ਕਰਾਈ?
ਹਾਂਜੀ।
ਤੁਸੀਂ ਪੁਲਿਸ ਦੇ ਕੰਪਲੇਂਟ ਕੀਤੀ ਆ?
ਕੀਤੀ ਪੁਲਿਸ ਦੇ।
ਬਾਅਦ ਚ ਕੀਤੀ ਹੈ, ਪਰ ਨਹੀਂ ਸਾਡੀ ਸੁਣਵਾਈ
ਇੱਕ ਦਿਨ ਦੋ ਦਿਨ ਬਾਅਦ ਸਾਨੂੰ ਪਤਾ ਲੱਗਾ ਸੀ, ਫਿਰ ਕੀਤੀ ਇੱਧਰ ਮਤਲਬ।
ਕੋਈ ਸੁਣਵਾਈ ਨਹੀਂ ਕੋਈ ਕਰਦਾ ਜੀ ਕੋਈ।
ਇਹ ਚਾਰ ਪੰਜ ਜਾਣੇ ਜੇ ਜਿਨ੍ਹਾਂ ਨੇ ਸਾਡੇ ਨਾਲ ਕੰਮ ਕੀਤਾ, ਸਾਡੇ ਨਾਲ ਕਰਵਾਇਆ। ਇੱਕ ਅਮਰ ਜੇ, ਇੱਕ ਭਿੱਕੀ ਤੇ ਇੱਕ ਕਸ਼ਮੀਰੋ ਤੇ ਇੱਕ ਪ੍ਰਵੀਨ ਤੇ ਇੱਕ ਰਜੀਵ ਖੋਖਰ ਤੇ ਇੱਕ ਸੋਨੂ।
ਰਜੀਵ ਖੋਖਰ। ਅਨਿਕੇਤ ਖੋਖਰ।
ਉਧਰ ਥੋੜਾ ਜਾਣਾ ਵਾ।
ਤੇ ਇੱਕ ਸੋਨੂ। ਮੇਰਾ ਨਾਮ ਅਮੀਤਾ।
ਹਾਂਜੀ, ਦੱਸੋ ਕੀ ਕਹਿਣਾ ਜੀ?
ਸਰ, ਅਸੀਂ ਸਰਕਾਰਾਂ ਦੇ ਗਏ ਹਾਂ ਰੁੜਕੀ ਪੀਰਾਂ ਦੇ, ਤੇ ਮੈਂ ਨਾ ਅਸੀਂ ਇੱਥੇ ਹੀ ਆਏ ਅਜੇ, ਆਣ ਕੇ ਬੈਠੇ ਆ ਤੇ ਪੁਲਿਸ ਗਾਰਦਾਂ ਦੀ ਗਾਰਦ ਸਾਡੇ ਘਰ ਆ ਗਈ ਆ ਪੁਲਿਸ। ਤੇ ਮੈਂ ਪੁਲਿਸ ਵਾਲਿਆਂ ਨੂੰ ਪੁੱਛਣ ਡਈ ਕਿ ਕੀ ਹੋਇਆ ਵਾ, ਕਿਉਂ ਸਾਡੇ ਘਰ ਆਏ? ਕਹਿੰਦੇ ਤੁਹਾਡੇ ਤੇ ਪਰਚੇ ਹੋਏ। ਮੈਂ ਕਿਹਾ ਅਸੀਂ ਕਿਸੇ ਨਾਲ ਕੋਈ ਚੰਗੀ ਨਹੀਂ, ਕੋਈ ਮਾੜੀ ਨਹੀਂ ਕੀਤੀ, ਸਾਡੇ ਤੇ ਪਰਚੇ ਕਾਹਦੇ ਹੋ ਗਏ ਆ? ਤੇ ਇਹ ਕਹਿੰਦੇ ਕਿ ਤੁਸੀਂ ਨਜਾਇਜ਼ ਕਬਜ਼ੇ ਕੀਤੇ ਦੇ ਆ ਤੇ ਦੁਕਾਨਾਂ ਸਾਡੀਆਂ, ਸਭ ਕੁਝ ਸਾਡਾ, ਤੇ ਇਹਨੇ ਸਾਡੇ ਧੱਕਾ ਕੀਤਾ, ਸਾਡੇ ਤੇ 400 ਮਤਲਬ 20 ਦਾ ਪਰਚਾ ਕਰਵਾਤਾ ਇਹਨੇ, ਨਜਾਇਜ਼ ਸਾਡੇ ਤੇ ਪਰਚੇ ਲਵਾਏ ਹੈਗੇ।
420। ਜਦੋਂ ਕਿ ਅੱਜ ਤੋਂ 2000 ਰਾਮਬਾਗ।
ਕਿਹੜੇ ਥਾਣੇ 'ਚ ਪਰਚਾ ਕਰਾਇਆ?
ਰਾਮਬਾਗ B division.
ਅੱਛਾ।
ਹਾਂਜੀ।
ਤੇ ਹੁਣ ਤੁਸੀਂ ਕੀ ਚਾਹੁੰਦੇ ਜੇ?
ਹੁਣ ਅਸੀਂ
ਹੁਣ ਅਸੀਂ ਕਹਿੰਦੇ ਕਿ ਸਾਨੂੰ ਇਨਸਾਫ ਮਿਲੇ, ਕਿ ਸਾਡੀਆਂ ਦੁਕਾਨਾਂ ਸਾਨੂੰ ਵਾਪਸ ਮਿਲ ਜਾਣ। ਸਾਡੇ ਕੋਲ ਸਾਰਾ ਮੇਰੇ ਨਾਂ ਰਜਿਸਟਰੀ, ਇਹਨਾਂ ਦੇ ਨਾਂ ਪਾਵਰ ਅਟਾਰਨੀ ਹੈਗੀ ਆ। ਅਸੀਂ ਮਤਲਬ ਅਸੀਂ ਸਟੇ ਵੀ ਦਿੱਤੀ, ਸਟੇ ਦੇ ਵਿੱਚ ਸਾਡਾ ਸਾਰਾ ਸਮਾਨ ਇਹਨੇ ਮਤਲਬ ਉਲਟ ਪੁਲਟ ਕਰ ਦਿੱਤਾ ਸਾਰਾ ਹੀ।
2005 ਦੇ ਵਿੱਚ ਹੀ ਜਗ੍ਹਾ ਖਰੀਦੀ 4 ਲੱਖ ਰੁਪਏ ਦੀ।
ਮਤਲਬ ਏਸੀਆਂ ਤੱਕ ਸਾਡੀ ਦੁਕਾਨ ਦੇ ਵਿੱਚ ਲੱਗਾ, ਡਬਲ ਸਟੋਰੀ ਬਣੀ ਸੀ ਸਾਡੀ ਦੁਕਾਨ ਤੇ ਇਹਨੇ ਆਪਣੇ ਹੱਕ ਦੇ ਵਿੱਚ ਸਾਰੀ ਕਰ ਲਈ ਆ। ਪਿੱਛੋਂ ਸਾਡੇ ਇਹਨੇ ਮਤਲਬ ਗੈਰ ਹਾਜ਼ਰੀ 'ਚ ਇਹਨੇ ਸਾਡੀਆਂ ਦੁਕਾਨਾਂ ਦਾ ਕਬਜ਼ਾ ਕਰ ਲਿਆ।
ਮੇਰਾ ਨਾਮ ਰਜੀਵ ਖੋਖਰ ਹੈ ਜੀ। ਮੈਂ ਅਨੀਕੇਤ ਮੋਬਾਈਲ ਗੈਲਰੀ ਦੀ ਫਰਮ ਨੂੰ ਚਲਾਉਣਾ ਜੀ। ਮੇਰਾ ਸ਼ੌਪ ਹੈ ਮੋਬਾਈਲ ਗੈਲਰੀ।
ਹਾਂਜੀ, ਤੇ ਇਹ ਜਿਹੜੇ ਤੁਹਾਡੇ ਤੇ ਮਤਲਬ ਲਾਉਂਦੇ ਨੇ ਇਲਜ਼ਾਮ ਵੀ ਤੁਸੀਂ ਕਬਜ਼ੇ ਕਰਨ ਦੇ ਜੇ ਪਟਵਾਰੀਆਂ ਨਾਲ ਮਿਲ ਕੇ ਜਾਂ ਤਹਿਸੀਲਦਾਰ ਨਾਲ ਜਾਂ ਪੁਲਿਸ ਅਫਸਰਾਂ ਨਾਲ ਮਿਲ ਕੇ?
ਸਰ, ਦੇਖੋ ਜੀ, ਸਰਕਾਰੀ ਮਹਿਕਮਾ, ਰਜਿਸਟਰੀ, ਇੰਤਕਾਲ ਸਾਰੇ ਮੇਰੇ ਨਾਮ ਤੇ ਆ। ਬੈਂਕ ਤੋਂ ਲੋਨ ਆ ਪ੍ਰਾਪਰਟੀ ਦੇ, ਠੀਕ ਹੈ ਜੀ। ਉਸ ਤੋਂ ਬਾਅਦ ਸਰ ਇਹਨਾਂ ਨੇ ਕੁਝ ਬੰਦਿਆਂ ਨਾਲ ਰਲ ਕੇ ਮੇਰੀ ਪ੍ਰਾਪਰਟੀ ਨੂੰ ਤੋੜ ਭੰਨ ਕੀਤੀ, ਮੇਰੇ ਪਿੱਛੋਂ ਸਮਾਨ ਚੋਰੀ ਕੀਤਾ, ਜਿਹਦੀ FIR ਮੈਂ ਕੰਪਲੇਂਟ ਲਿਖਾਈ ਹੈ, FIR ਸ਼ਾਇਦ ਦਰਜ ਹੋ ਜਾਏ ਇਹਨਾਂ ਦੇ, ਠੀਕ ਹੈ ਜੀ। ਉਸੇ ਚੀਜ਼ ਨੂੰ ਦਬਾਉਣ ਵਾਸਤੇ ਤੇ ਇਹ ਇਦਾਂ ਦਾ ਕੰਮ ਕਰ ਰਹੇ ਆ, ਜਿਹਦੀਆਂ ਕੁਝ ਫੋਟੋਜ਼ ਮੈਂ ਆਪ ਜੀ ਨੂੰ ਦਿਖਾ ਦੇਣਾ। ਇਹਨਾਂ ਨੇ ਪਿੱਛੋਂ ਮੇਰੇ ਪ੍ਰਾਪਰਟੀ ਨੂੰ ਤੋੜਿਆ ਵਾ, ਮੈਂ ਕਬਜ਼ਾ ਨਹੀਂ ਕੀਤਾ। ਇਹ ਮਤਲਬ ਮੇਰੇ ਕੋਲ ਪੈਸੇ ਲੈਣਾ ਚਾਹੁੰਦੇ ਡਰਾ ਕੇ ਧਮਕਾ ਕੇ। ਇਹਨਾਂ ਨੇ ਮੇਰੇ ਕੋਲ ਪਹਿਲੇ ਵੀ ਪੈਸੇ ਲਏ ਆ।
ਇਹਨਾਂ ਨੇ ਲਏ ਤੁਹਾਡੇ ਕੋਲ?
ਇਹਨਾਂ ਨੇ ਮੇਰੇ ਕੋਲ ਪਹਿਲੇ ਵੀ ਪੈਸੇ ਲਏ ਆ। ਇਹ ਦੇਖੋ ਜੀ।
ਕਿੰਨੇ ਪੈਸੇ ਲਏ ਤੁਹਾਡੇ ਕੋਲ ਇਹਨਾਂ ਨੇ?
ਮੇਰੇ ਕੋਲ ਸਰ ਤੁਹਾਨੂੰ ਕੀ ਦੱਸਾਂ ਜੀ ਕਿੰਨੇ ਪੈਸੇ ਲੈ ਚੁੱਕੇ ਆ। ਮੈਂ ਤਾਂ ਸਰਕਾਰ ਅੱਗੇ ਅਪੀਲ ਕਰਨਾ ਵਾ ਕਿ ਮੈਨੂੰ ਵੀ ਮੇਰੀ ਪ੍ਰਾਪਰਟੀ ਭਾਵੇਂ ਸਰਕਾਰੀ ਭਾਅ ਤੇ ਲੈਣ ਤੇ ਮੈਨੂੰ ਦੇਸ਼ ਛੱਡਣ ਦੀ ਪਰਮਿਸ਼ਨ ਦੇਣ, ਮੈਂ ਇੱਥੋਂ ਇੰਡੀਆ 'ਚ ਨਹੀਂ ਰਹਿਣਾ। ਇਹ ਦੇਖੋ ਸਰ, ਇਹ ਹਾਲ ਕੀਤਾ ਪ੍ਰਾਪਰਟੀ ਮੇਰੀ ਦਾ ਤੋੜ ਕੇ ਇਹਨਾਂ ਨੇ।
ਮੈਂ ਸਰ ਇੱਕ ਬਿਜ਼ਨਸਮੈਨ ਬੰਦਾ। ਦੇਖੋ ਜੀ, ਇਹਦੇ ਆ ਕੇ ਮੇਰੀ ਪ੍ਰਾਪਰਟੀ ਵਿੱਚ ਆ ਕੇ ਇਹਨਾਂ ਤੋੜ ਭੰਨ ਕੀਤੀ ਆ। ਮੈਂ ਸਰ ਇੱਕ ਬਿਜ਼ਨਸਮੈਨ ਬੰਦਾ, ਮੈਂ ਕਬਜ਼ਾ ਕਰਕੇ ਜਾਂ ਕਿਸੇ ਦੀ ਪ੍ਰਾਪਰਟੀ ਛੀਨ ਕੇ ਕੀ ਕਰਨਾ? ਮੇਰੀ ਪ੍ਰਾਪਰਟੀ ਆ। ਇਹਨਾਂ ਨੇ ਪਹਿਲੇ ਮੇਰੇ ਕੋਲ ਕਹਿ ਕੇ ਜਗ੍ਹਾ ਛਡਵਾਈ ਥੱਲੋਂ ਕਿ ਚਲੋ ਜੀ, ਸਾਨੂੰ ਇੱਥੇ ਜਗ੍ਹਾ ਦਿਓ ਬਣਾਉਣ ਵਾਸਤੇ। ਮੈਂ ਸਰ ਇਹਨਾਂ ਨਾਲ ਲੜਾਂ, ਇਹਨਾਂ ਨਾਲ ਕੁੱਟ ਖਾਵਾਂ, ਸਾਰੇ ਇਕੱਠੇ ਹੋ ਕੇ ਆ ਜਾਂਦੇ ਆ। ਦੇਖੋ, ਇਹਨਾਂ ਨੇ ਮੇਰੇ ਪ੍ਰਾਪਰਟੀ ਦੇ ਅੰਦਰ ਜਾ ਕੇ ਵੀ ਕਾਫੀ ਨੁਕਸਾਨ ਕੀਤਾ ਪਹਿਲੇ ਵੀ। ਦੇਖੋ।
ਇਹ ਕਦੋਂ ਦੀ ਘਟਨਾ ਜੀ ਤੁਹਾਡੀ ਆ ਰਹੀ?
ਇਹ ਸਰ ਇਹਨਾਂ ਨੇ ਕੀ ਕੀਤਾ, ਮੈਂ ਇਹ 7/12 ਨੂੰ ਘਟਨਾ ਕੀਤੀ ਆ ਇਹਨਾਂ ਨੇ, ਠੀਕ ਹੈ ਜੀ। ਮੈਂ ਇੱਥੇ ਨਹੀਂ ਸੀਗਾ, ਮੇਰੇ ਪਿੱਛੋਂ ਡਰਾਮਾ ਕੀਤਾ ਗਿਆ ਪੂਰਾ। ਤੇ ਮੈਂ ਸਰ ਕੋਰਟ ਤੋਂ ਸਟੇ ਲਿਆ ਲਿਆ ਵੀ ਕਮਲਾ ਹੋ ਗਿਆ। ਸਟੇ ਇੱਕ ਬੰਦੇ ਦੇ ਖਿਲਾਫ ਲਿਆਵਾਂ, ਦੂਜਾ ਆ ਜਾਂਦਾ, ਦੂਜੇ ਖਿਲਾਫ ਤੀਜਾ ਆ ਜਾਂਦਾ। ਅਗਰ ਮੇਰੇ ਕੋਲ ਪ੍ਰੋਪਰ ਪੇ ਪੂਰੇ ਆ ਤੇ ਆਖਰ ਕਿਤੇ ਨਾ ਕਿਤੇ ਕੋਰਟ ਮੇਰੀ ਸੁਣਵਾਈ ਕਰਦੀ। ਇੱਕ ਇਹਨਾਂ ਦੇ FIR ਵੀ ਦਰਜ ਹੋਈ ਆ। ਇਹਨਾਂ ਨੇ ਮੇਰੀ ਇੱਕ 28 ਲੱਖ ਰੁਪਏ ਦੀ ਪਹਿਲੇ ਕਿਸੇ ਨੂੰ ਦੁਕਾਨ ਵੇਚਣ ਦੀ ਕੋਸ਼ਿਸ਼ ਕੀਤੀ, ਉਹ FIR ਵੀ ਇਹਦੇ ਨਾਲ ਦਰਜ ਆ। ਇਹ ਸਿਰਫ ਗੱਲ ਨੂੰ ਇਹਨਾਂ ਤੇ FIR ਨਾ ਹੋ ਜੇ, ਉਹਦੇ ਚ ਸਬੰਧ 'ਚ ਹੀ ਇਹ ਡਰਾਮਾ ਕਰ ਰਹੇ ਆ ਕਿ ਆਪਾਂ ਕਿਸੇ ਪਰਚੇ 'ਚ ਨਾ ਪੈ ਜਾਈਏ। ਸਰ, ਮੈਂ ਕੋਲ ਹੁਣ ਪੈਸੇ ਨਹੀਂ ਗੇ ਦੇਣ ਨੂੰ, ਮੈਂ ਪੈਸੇ ਦੇ ਦੇ, ਮੈਂ ਬੈਂਕਾਂ ਦਾ ਵੀ ਕਰਜ਼ਾਈ ਹਾਂ, ਮੈਂ ਬੈਂਕ ਤੋਂ ਵੀ NPA ਹੋ ਚੁੱਕਾ, ਇਹਨਾਂ ਨੂੰ ਪੈਸੇ ਦੇ ਦੇਈਏ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਮੈਂ ਸਰ ਜੋ ਪ੍ਰਸ਼ਾਸਨ ਇਨਸਾਫ ਕਰੂਗਾ, ਮੇਰਾ ਜੋ ਨੁਕਸਾਨ ਕੀਤਾ ਵਾ ਜਾਂ ਤੇ ਭਰਪਾਈ ਕਰਨਗੇ, ਨਹੀਂ ਤਾਂ ਸਰ ਮੈਂ ਤੁਹਾਨੂੰ ਵਪਾਰੀ, ਮੇਰੀ ਦੁਕਾਨ ਮਿੱਟੀ ਕਰ ਹੀ ਦਿੱਤੀ ਇਹਨਾਂ ਨੇ। ਮੈਂ ਇੱਥੇ ਕਰੀਬ 15 ਸਾਲ ਤੋਂ ਮੈਂ ਸਰ ਪੁਲਿਸ, ਮੇਰੇ ਫੈਮਿਲੀ ਨੇ ਮੇਰੇ ਪਿੱਛੋਂ ਪੁਲਿਸ ਕਮਿਸ਼ਨਰ ਸਾਹਿਬ ਨੂੰ ਕੰਪਲੇਂਟਾਂ ਦਿੱਤੀਆਂ, ਜਿੱਥੇ ਕੋਈ ਕਾਰਵਾਈ ਨਹੀਂ, ਕਿਉਂਕਿ ਇਹਨਾਂ ਦਾ ਪੋਲੀਟੀਕਲ ਪ੍ਰੈਸ਼ਰ ਜ਼ਿਆਦਾ ਵਾ।
ਕੰਪਲੇਂਟ ਲਿਖਾਈ ਤੁਸੀਂ ਇਹਦੀ?
ਉੱਦਾਂ ਹੀ ਬੰਦੇ ਬੰਦੇ ਇਕੱਠੇ ਕਰਕੇ ਡਰਾਮਾ ਕਰ ਜਾਂਦੇ ਹਰ ਵਾਰੀ। ਹੁਣ ਮੈਂ ਆ ਕੇ ਪੁਲਿਸ ਕਮਿਸ਼ਨਰ ਸਮਾਨ ਸਾਹਿਬ ਨੂੰ ਕੰਪਲੇਂਟ ਦਿੱਤੀ ਆ, ਉਹ ਮੇ ਬੀ ਥਾਣੇ 'ਚ ਆ ਚੁੱਕੀ ਹੋਵੇ। ਮੈਨੂੰ ਪੁਲਿਸ ਕਮਿਸ਼ਨਰ ਸਾਹਿਬ ਤੇ ਪੂਰਾ ਯਕੀਨ ਹੈ, ਜੋ ਵੀ ਉਹ ਕਾਰਵਾਈ ਕਰਨਗੇ ਮੈਨੂੰ ਵਧੀਆ ਲੱਗੂ।